ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਕਰਾਮਾਤ, ਬਿਨਾਂ ਘੋੜਿਆਂ ਦੇ ਰੱਥ ਚਲਾਇਆ। ਜਦੋਂ ਗੁਰੂ ਪਿਤਾ ਜੀ ਆਗਿਆ ਅਨੁਸਾਰ ਜਦ ਆਪ ਜੀ ਦਿੱਲੀ ਜਾਣ ਵਾਸਤੇ ਤਿਆਰ ਹੋ ਗਏ ਤਾਂ ਆਪ ਜੀ ਦੀ ਅਸਵਾਰੀ ਵਾਸਤੇ ਰੱਥ ਤਿਆਰ ਕੀਤਾ ਗਿਆ। ਰਾਮ ਰਾਏ ਜੀ ਨੇ ਗੁਰੂ ਜੀ ਬਖਸ਼ੀ ਹੋਈ ਸ਼ਕਤੀ ਨੂੰ ਪਰਖਣ ਵਾਸਤੇ ਘੋੜਿਆਂ ਤੋਂ ਬਿਨਾਂ ਹੀ ਰੱਥ ਖੜ੍ਹਾ ਵੇਖ ਕੇ ਉਸ ਵਿੱਚ ਬੈਠ ਕੇ ਆਖਿਆ, "ਚੱਲ ਬਈ, ਤੁਰਨ ਤੋਂ ਪਹਿਲਾਂ ਗੁਰੂ ਜੀ ਦੀ ਪਰਕਰਮਾ ਕਰ ਲਈਏ।" ਰਾਮ ਰਾਏ ਜੀ ਦੇ ਇਸ ਬਚਨ ਨਾਲ ਹੀ ਰੱਥ ਤੁਰ ਪਿਆ ਅਤੇ ਗੁਰੂ ਜੀ ਪਰਕਰਮਾ ਕਰਕੇ ਆਪਣੇ ਟਿਕਾਣੇ ਆ ਗਿਆ। ਇਹ ਕੌਤਕ ਵੇਖ ਕੇ ਪਾਤਸ਼ਾਹ, ਉਮਰਾਵ ਤੇ ਦੂਤ ਹੈਰਾਨ ਹੋ ਗਏ। ਰਾਮ ਰਾਏ ਜੀ ਨੇ ਦਿੱਲੀ ਪਹੁੰਚਣਾ, ਪਾਤਸ਼ਾਹ ਨੇ ਕਰਾਮਾਤ ਵੇਖਣੀ। ਰੱਥ ਵਿੱਚ ਚੜ੍ਹ ਕੇ ਰਾਮ ਰਾਏ ਜੀ ਜਦ ਕੁਝ ਦਿਨਾਂ ਉਪਰੰਤ ਦਿੱਲੀ ਪਹੁੰਚ ਗਏ ਤਾਂ ਦੂਤ ਨੇ ਪਾਤਸ਼ਾਹ ਨੂੰ ਦੱਸਿਆ, "ਗੁਰੂ ਜੀ ਆਪ ਤਾਂ ਨਹੀਂ ਆਏ, ਪਰ ਉਹਨਾਂ ਨੇ ਆਪਣੇ ਸਪੁੱਤਰ ਨੂੰ ਭੇਜਿਆ ਹੈ, ਉਹ ਆ ਗਿਆ ਹੈ।" ਪਾਤਸ਼ਾਹ ਨੇ ਰਾਮ ਰਾਏ ਜੀ ਦਾ ਡੇਰਾ ਮਜਨੂੰ ਟੀਲੇ ਲਵਾ ਦਿੱਤਾ ਅਤੇ ਰਸਦ ਸ਼ਾਹੀ ਖਜ਼ਾਨੇ ਵਿੱਚੋਂ ਭਿਜਵਾ ਦਿੱਤੀ। ਇਸ ਰਸਦ ਦੇ ਨਾਲ ਔਰੰਗਜ਼ੇਬ ਨੇ ਇੱਕ ਬੱਕਰਾ ਵੀ ਰਾਮ ਰਾਏ ਜੀ ਦੇ ਛਕਣ ਵਾਸਤੇ ਭੇਜ ਦਿੱਤਾ। ਰਾਮ ਰਾਏ ਜੀ ਦੇ ਸਿੱਖ ਸੇਵਾਦਾਰ ਨੇ ਬੱਕਰਾ ਝਟਕਾ ਕੇ ਉਸ ਦੀ ਇੱਕ ਟੰਗ ਬਾਬਾ ਜੀ ਦੇ ਹੁਕਮ ਨਾਲ ਕਾਜੀ ਦੇ ਘਰ ਭੇਜ ਦਿੱਤੀ ਤੇ ਬਾਕੀ ਦਾ ਰਿੰਨ੍ਹ ਕੇ ਛਕ ਲਿਆ। ਉੱਧਰ ਕਾਜੀ ਨੇ ਖੁਸ਼ ਹੋ ਕੇ ਉਹ ਰਾਨ ਰਿੰਨ੍ਹ ਕੇ ਖਾ ਲਈ। ਦੂਸਰੇ ਦਿਨ ਪਾਤਸ਼ਾਹ ਨੇ ਸਵੇਰੇ ਹੀ ਆਪਣੇ ਇੱਕ ਉਮਰਾਵ ਨੂੰ ਰਾਮ ਰਾਏ ਜੀ ਪਾਸ ਭੇਜਿਆ ਕਿ ਉਹ ਬੱਕਰਾ ਸ਼ਹਿਜ਼ਾਦੇ ਦਾ ਹੈ ਅਤੇ ਉਹ ਉਸ ਆਪਣੇ ਬੱਕਰੇ ਨੂੰ ਲੈਣ ਵਾਸਤੇ ਬੜੀ ਜਿੱਦ ਕਰ ਰਿਹਾ ਹੈ, ਸੋ ਉਹ ਬੱਕਰਾ ਵਾਪਸ ਕਰ ਦਿਓ, ਉਸ ਦੇ ਬਦਲੇ ਤੁਹਾਨੂੰ ਹੋਰ ਬੱਕਰਾ ਭੇਜ ਦਿੰਦਾ ਹਾਂ। ਦੂਜੀ ਕਰਾਮਾਤ, ਮਾਰ ਕੇ ਖਾਧਾ ਹੋਇਆ ਬੱਕਰਾ ਜਿੰਦਾ ਕਰਨਾ। ਜਦ ਪਾਤਸ਼ਾਹ ਦੇ ਉਮਰਾਵ ਨੇ ਰਾਮ ਰਾਏ ਜੀ ਨੂੰ ਮਜਨੂੰ ਟੀਲੇ ਜਾ ਕੇ ਇਹ ਗੱਲ ਆਖੀ ਤਾਂ ਬਾਬਾ ਜੀ ਨੇ ਕਿਹਾ, "ਉਹ ਬੱਕਰਾ ਤਾਂ ਕੱਲ੍ਹ ਖਾਧਾ ਗਿਆ ਸੀ, ਉਸ ਦੀ ਉਹ ਖੱਲੜੀ ਪਈ ਹੈ, ਉਹ ਲੈ ਜਾਓ ਜਾਂ ਅਸੀਂ ਸ਼ਹਿਜ਼ਾਦੇ ਨੂੰ ਹੋਰ ਬੱਕਰਾ ਭੇਜ ਦਿੰਦੇ ਹਾਂ।" ਜਦ ਇਹ ਗੱਲ ਦੂਤ ਨੇ ਔਰੰਗਜ਼ੇਬ ਨੂੰ ਦੱਸੀ ਤਾਂ ਉਸ ਨੇ ਕਿਹਾ, "ਰਾਮ ਰਾਏ ਜੀ ਨੂੰ ਕਹੋ ਕਿ ਸਾਨੂੰ ਉਹ ਬੱਕਰਾ ਚਾਹੀਦਾ ਹੈ।" ਦੂਤ ਨੇ ਵਾਪਸ ਜਾ ਕੇ ਰਾਮ ਰਾਏ ਜੀ ਨੂੰ ਪਾਤਸ਼ਾਹ ਦਾ ਹੁਕਮ ਸੁਣਾਇਆ। ਰਾਮ ਰਾਏ ਜੀ ਨੇ ਬੱਕਰੇ ਦੀ ਖੱਲੜੀ ਲੈ ਕੇ ਉਸ ਉੱਤੇ ਸਤਿਨਾਮ ਆਖ ਕੇ ਜਲ ਦਾ ਛਿੱਟਾ ਮਾਰਿਆ।
ਉਸ ਸਮੇਂ ਤਿੰਨ ਟੰਗਾਂ ਵਾਲਾ ਬੱਕਰਾ ਉੱਠ ਕੇ ਖੜ੍ਹਾ ਹੋ ਗਿਆ। ਰਾਮ ਰਾਏ ਜੀ ਦੂਤ ਨੂੰ ਕਿਹਾ, ਇਸ ਨੂੰ ਲੈ ਜਾਓ, ਜਿਤਨਾ ਅਸੀਂ ਵਰਤਿਆ ਸੀ ਉਹ ਹਾਜ਼ਰ ਹੈ। ਇਸ ਦੀ ਚੌਥੀ ਲੱਤ ਪਾਤਸ਼ਾਹ ਦੇ ਕਾਜੀ ਨੇ ਖਾਧੀ ਹੈ, ਜੋ ਉਸ ਪਾਸੋਂ ਲੈ ਲਵੋ। ਦੂਤ ਉਮਰਾਵ ਨੇ ਤਿੰਨ ਟੰਗਾਂ ਦਾ ਬੱਕਰਾ ਲਿਆ ਕੇ ਪਾਤਸ਼ਾਹ ਪਾਸ ਖੜ੍ਹਾ ਕਰ ਦਿੱਤਾ ਅਤੇ ਚੌਥੀ ਟੰਗ ਬਾਬਤ ਜੋ ਰਾਮ ਰਾਏ ਜੀ ਨੇ ਕਿਹਾ, ਉਹ ਦੱਸ ਦਿੱਤਾ। ਇਹ ਕੌਤਕਮਈ ਕਰਾਮਾਤ ਵੇਖ ਕੇ ਔਰੰਗਜ਼ੇਬ ਬਹੁਤ ਖੁਸ਼ ਹੋ ਗਿਆ। ਉਪਰੰਤ ਉਸਨੇ ਕਾਜੀ ਨੂੰ ਕਿਹਾ, ਜੇਕਰ ਰਿਸ਼ਵਤ ਖਾਣੀ ਸੀ ਤਾਂ ਕੋਈ ਵੱਡੀ ਚੀਜ਼ ਹੀ ਖਾਣੀ ਸੀ, ਬੱਕਰੇ ਦੀ ਲੱਤ ਲੈ ਕੇ ਸ਼ਰਮਿੰਦੇ ਹੋਣ ਦੀ ਕੀ ਲੋੜ ਸੀ? ਤੀਜੀ ਕਰਾਮਾਤ, ਜ਼ਹਿਰ ਵਾਲੀ ਪੋਸ਼ਾਕ ਨੇ ਅਸਰ ਨਾ ਕਰਨਾ। ਔਰੰਗਜ਼ੇਬ ਨੇ ਇੱਕ ਬੜੀ ਸੁੰਦਰ ਕੀਮਤੀ ਪੋਸ਼ਾਕ ਤਿਆਰ ਕਰਵਾ ਕੇ ਉਸਨੂੰ ਅਜਿਹੀਆਂ ਜ਼ਹਿਰੀਲੀਆਂ ਦਵਾਈਆਂ ਲਗਵਾਈਆਂ ਕਿ ਉਸਨੂੰ ਪਹਿਨਣ ਵਾਲਾ ਇੱਕ ਘੜੀ ਵਿੱਚ ਹੀ ਪਾਰ ਬੋਲ ਜਾਵੇ। ਪਾਤਸ਼ਾਹ ਨੇ ਆਪਣੇ ਇੱਕ ਖਾਸ ਆਦਮੀ ਹੱਥ ਇਹ ਪੋਸ਼ਾਕ ਰਾਮ ਰਾਏ ਜੀ ਨੂੰ ਭੇਜ ਦਿੱਤੀ ਤੇ ਆਖਿਆ ਕਿ ਤੁਹਾਡੀ ਕਰਾਮਾਤ ਉੱਤੇ ਪ੍ਰਸੰਨ ਹੋ ਕੇ ਇਹ ਤੁਹਾਡੇ ਪਹਿਨਣ ਵਾਸਤੇ ਭੇਜੀ ਹੈ, ਇਸ ਨੂੰ ਹੁਣ ਹੀ ਕਿਰਪਾ ਕਰਕੇ ਪਹਿਨ ਲਵੋ ਅਤੇ ਪਾਤਸ਼ਾਹ ਦੇ ਪ੍ਰੇਮ ਨੂੰ ਸਫਲਾ ਕਰੋ। ਜਦ ਰਾਮ ਰਾਏ ਜੀ ਨੇ ਪੋਸ਼ਾਕ ਉਸ ਸਮੇਂ ਹੀ ਪਹਿਨ ਲਈ ਅਤੇ ਪੋਸ਼ਾਕ ਲਿਆਉਣ ਵਾਲਾ ਦੂਤ ਉੱਥੇ ਹੀ ਉਸ ਦਾ ਅਸਰ ਵੇਖਣ ਵਾਸਤੇ ਬੈਠਾ ਰਿਹਾ। ਉਪਰੰਤ ਜਦ ਪੋਸ਼ਾਕ ਪਹਿਨੀ ਨੂੰ ਪਹਿਰ ਤੋਂ ਉੱਪਰ ਸਮਾਂ ਬੀਤ ਗਿਆ ਤਾਂ ਉਹ ਆਦਮੀ ਰਾਮ ਰਾਏ ਜੀ ਨੂੰ ਸਲਾਮ ਕਰਕੇ ਪਾਤਸ਼ਾਹ ਪਾਸ ਚਲਾ ਗਿਆ ਅਤੇ ਸਾਰੀ ਗੱਲ ਦੱਸੀ ਕਿ ਰਾਮ ਰਾਏ ਜੀ ਉੱਤੇ ਤੁਹਾਡੀ ਇਸ ਜ਼ਹਿਰੀਲੀ ਪੋਸ਼ਾਕ ਦਾ ਕੋਈ ਅਸਰ ਨਹੀਂ ਹੋਇਆ। ਪਾਤਸ਼ਾਹ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ। ਚੌਥੀ ਕਰਾਮਾਤ, ਖਾਣੇ ਦੇ ਫੁੱਲ ਬਣਾਏ। ਔਰੰਗਜ਼ੇਬ ਨੇ ਇਹ ਦੋ ਪਰਤੱਖ ਕਰਾਮਾਤ ਵੇਖ ਕੇ ਆਪਣੇ ਸਲਾਹਕਾਰ ਨੂੰ ਕਿਹਾ, ਕਰਾਮਾਤ ਵਿੱਚ ਤਾਂ ਇਹ ਪੂਰੇ ਹਨ, ਹੋਰ ਇਹਨਾਂ ਪਾਸੋਂ ਕੀ ਵੇਖਣਾ ਚਾਹੀਦਾ ਹੈ? ਸਾਰਿਆਂ ਨੇ ਕਿਹਾ, ਇਹ ਪਾਤਸ਼ਾਹ ਸਲਾਮਤ, ਜਿਸ ਤਰ੍ਹਾਂ ਹੋ ਸਕੇ ਇਹਨਾਂ ਨੂੰ ਆਪਣੇ ਦੀਨ ਇਸਲਾਮ ਵਿੱਚ ਲਿਆਉਣਾ ਚਾਹੀਦਾ ਹੈ। ਜੇ ਇਹ ਮੁਸਲਮਾਨ ਹੋ ਜਾਣਗੇ ਤਾਂ ਇਹਨਾਂ ਦੇ ਮੰਨਣ ਵਾਲੇ ਸਾਰੇ ਹਿੰਦੂ ਵੀ ਮੁਸਲਮਾਨ ਹੋ ਜਾਣਗੇ। ਹੁਣ ਜਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਨੂੰ ਆਪਣਾ ਖਾਣਾ ਖੁਆ ਕੇ ਆਪਣੇ ਦੀਨ ਵਿੱਚ ਲੈ ਆਓ। ਆਪਣੇ ਸਲਾਹਕਾਰ ਦੀ ਸਲਾਹ ਅਨੁਸਾਰ ਪਾਤਸ਼ਾਹ ਨੇ ਆਪਣਾ ਮੁਸਲਮਾਨੀ ਖਾਣਾ ਤਿਆਰ ਕਰਵਾ ਕੇ ਇੱਕ ਖਾਸ ਆਦਮੀ ਦੇ ਹੱਥ ਭੇਜ ਕੇ ਉਸ ਨੂੰ ਆਖਿਆ, ਉਹਨਾਂ ਦੀ ਪਹਿਲਾਂ ਉਸਤਤੀ ਕਰਨੀ ਅਤੇ ਫਿਰ ਕਹਿਣਾ ਕਿ ਗੁਰੂ ਨਾਨਕ ਜੀ ਦੇ ਘਰ ਵਿੱਚ ਇੱਕ ਬਹੁਤ ਚੰਗੀ ਗੱਲ ਇਹ ਪ੍ਰਸਿੱਧ ਹੈ ਕਿ ਉਹ ਹਿੰਦੂ ਅਤੇ ਤੁਰਕ ਨੂੰ ਇੱਕ ਬਰਾਬਰ ਸਭ ਖੁਦਾ ਦਾ ਨੂਰ ਜਾਣਦੇ ਹਨ। ਇਸ ਗੱਲ ਉੱਤੇ ਹਜ਼ਰਤ ਨੂੰ ਬਹੁਤ ਸ਼ਰਧਾ ਹੋ ਗਈ ਹੈ ਅਤੇ ਉਹਨਾਂ ਨੇ ਆਪ ਜੀ ਵਾਸਤੇ ਇਹ ਬਹੁਤ ਸੁਆਦੀ ਖਾਣਾ ਭੇਜਿਆ ਹੈ। ਇਸ ਤਰ੍ਹਾਂ ਬਹੁਤ ਸਿਖਾ ਕੇ ਔਰੰਗਜ਼ੇਬ ਨੇ ਆਪਣੇ ਦਰੋਗੇ ਨੂੰ ਖਾਣਾ ਦੇ ਕੇ ram rai ਜੀ ਪਾਸ ਭੇਜਿਆ। ਦਰੋਗੇ ਨੇ ram rai ਜੀ ਪਾਸ ਪਹੁੰਚ ਕੇ ਉਸ ਤਰ੍ਹਾਂ ਹੀ ਪਾਤਸ਼ਾਹ ਵੱਲੋਂ ਗੱਲਾਂ ਕਰਕੇ ਕਿਹਾ, ਆਪ ਪਾਤਸ਼ਾਹ ਦਾ ਮਾਣ ਰੱਖਣ ਵਾਸਤੇ ਇਹ ਖਾਣਾ ਖਾ ਲਵੋ। ਉਹਨਾਂ ਨੇ ਬੜੇ ਪ੍ਰੇਮ ਨਾਲ ਤੁਹਾਨੂੰ ਜ਼ਿਆਫਤ ਵਜੋਂ ਭੇਜਿਆ ਹੈ। ram rai ਜੀ ਨੇ ਉਹਨਾਂ ਦੀ ਖੁਟਾਈ ਜਾਣ ਕਰਕੇ ਦਰੋਗੇ ਨੂੰ ਕਿਹਾ, ਖਾਣੇ ਵਾਲੇ ਬਰਤਨ ਦਾ ਢੱਕਣ ਖੋਲ੍ਹ ਕੇ ਖਾਣਾ ਲਿਆਓ। ਦਰੋਗੇ ਨੇ ਤਤਛੀਨ ਹੀ ਢੱਕਣ ਖੋਲ੍ਹ ਕੇ ਬਰਤਨ ਵੇਖਿਆ ਤਾਂ ਉਸ ਵਿੱਚ ਚੰਬੇਲੀ ਦੇ ਬਹੁਤ ਸੁਗੰਧੀ ਵਾਲੇ ਫੁੱਲ ਮਹਿਕ ਰਹੇ ਸਨ। ram rai ਜੀ ਨੇ ਹੱਸ ਕੇ ਕਿਹਾ, ਪਾਤਸ਼ਾਹ ਨੇ ਸਾਨੂੰ ਇਹ ਸੁੰਦਰ ਸੁਗੰਧੀ ਵਾਲੇ ਫੁੱਲ ਭੇਜੇ ਹਨ, ਇਹ ਸਾਡੀ ਵੱਲੋਂ ਪਾਤਸ਼ਾਹ ਨੂੰ ਜਾ ਕੇ ਨਜ਼ਰ ਕਰ ਦਿਓ। ਦਰੋਗਾ ਹੈਰਾਨ ਹੋ ਕੇ ਉਸ ਬਰਤਨ ਨੂੰ ਛੱਡ ਕੇ ਪਾਤਸ਼ਾਹ ਪਾਸ ਵਾਪਿਸ ਲੈ ਗਿਆ ਅਤੇ ਪਾਤਸ਼ਾਹ ਨੂੰ ਸਾਰੀ ਗੱਲ ਸੁਣਾਈ। ਇਹ ਵਾਰਤਾ ਸੁਣ ਕੇ ਔਰੰਗਜ਼ੇਬ ਸਾਰੀ ਸਭਾ ਸਹਿਤ ਹੈਰਾਨ ਹੋ ਗਿਆ ਅਤੇ ਕਿਹਾ ਕਿ ਇਹਨਾਂ ਨੇ ਆਪਣੀ ਚਤੁਰਾਈ ਨਾਲ ਸਾਡਾ ਖਾਣਾ ਨਹੀਂ ਖਾਧਾ, ਜੇ ਖਾ ਲੈਂਦੇ ਤਾਂ ਇਹਨਾਂ ਦੀ ਸਾਰੀ ਸ਼ਕਤੀ ਨਾਸ ਹੋ ਜਾਣੀ ਸੀ। ਇਹ ਕਿਸੇ ਫਰੇਬ ਹੇਠਾਂ ਨਹੀਂ ਆਉਂਦੇ। ਪੰਜਵੀਂ ਕਰਾਮਾਤ, ram rai ਜੀ ਨੇ ਖੂਹ ਉੱਤੇ ਧਰਤੀ ਤੇ ਬਹਿਣ ਵਾਂਗੂ ਬੈਠਣਾ। ਔਰੰਗਜ਼ੇਬ ਨੇ ਹੈਰਾਨ ਹੋ ਕੇ ਸਭਾ ਵਿੱਚ ਆਖਿਆ, ਇਹ ਅਚਰਜ ਗੱਲ ਕਰਦੇ ਹਨ ਜਿਸ ਦੀ ਸਾਨੂੰ ਕੋਈ ਸਮਝ ਨਹੀਂ ਲੱਗਦੀ। ਇਹ ਸਾਡੀ ਕੋਈ ਚਾਲ ਨਹੀਂ ਚੱਲਣ ਦਿੰਦੇ। ਹੁਣ ਇਹਨਾਂ ਨੂੰ ਸੱਦ ਕੇ ਇੱਜ਼ਤ ਨਾਲ ਆਪਣੇ ਪਾਸ ਬਿਠਾਈਏ ਅਤੇ ਇਹਨਾਂ ਦੀ ਕਰਾਮਾਤ ਦੀ ਪੂਰਨਤਾਈ ਨੂੰ ਚੰਗੀ ਤਰ੍ਹਾਂ ਪਰਖਣਾ ਕਰੀਏ। ਹੁਣ ਇਹ ਗੱਲ ਦੱਸੋ, ਕਿਹੜੀ ਬਿਧ ਕਰਨੀ ਚਾਹੀਦੀ ਹੈ? ਪਾਤਸ਼ਾਹ ਇਹ ਗੱਲ ਸੁਣ ਕੇ ਵੱਡੇ ਮੁੱਲਾ ਨੇ ਕਿਹਾ, ਹਜ਼ਰਤ ਪਾਤਸ਼ਾਹ, ਮੈਂ ਆਪ ਜੀ ਨੂੰ ਇੱਕ ਗੱਲ ਦੱਸਦਾ ਹਾਂ ਕਿ ਇਹ ਖੂਹ ਪਾਸ ਜਾ ਕੇ ਆਪ ਸਭਾ ਲਗਾ ਕੇ ਬੈਠ ਜਾਓ ਅਤੇ ਉਸ ਖੂਹ ਨੂੰ ਫਰਸ਼ ਦੇ ਨਾਲ ਮੇਲ ਕੇ ਸੁੰਦਰ ਚਾਦਰ ਨਾਲ ਢੱਕ ਦੇਈਏ। ਉਸ ਦੇ ਚਾਰ ਚੁਫੇਰੇ ਹੋਰ ਦਰੀਆਂ ਚਾਦਰਾਂ ਵਿਛਾ ਕੇ ਸਭਾ ਦੇ ਸਭ ਆਦਮੀ ਬੈਠ ਜਾਣ। ਜਦ ram rai ਜੀ ਆਉਣ ਤਾਂ ਉਹਨਾਂ ਨੂੰ ਇਸ ਚਾਦਰ ਨਾਲ ਢਕੇ ਹੋਏ ਖੂਹ ਨੂੰ ਉੱਤੇ ਬਿਠਾ ਦਿਓ। ਜੇ ਸ਼ਕਤੀ ਹੋਵੇਗੀ ਤਾਂ ਬੈਠ ਰਹੇਗਾ, ਨਹੀਂ ਤਾਂ ਡਿੱਗ ਕੇ ਖੂਹ ਵਿੱਚ ਮਰ ਜਾਏਗਾ।
ਇਹ ਸਲਾਹ ਸੁਣ ਕੇ ਔਰੰਗਜ਼ੇਬ ਨੇ ਇਸ ਤਰ੍ਹਾਂ ਹੀ ਕੀਤਾ ਕਿ ਖੂਹ ਪਾਸ ਸਭਾ ਲਗਾ ਕੇ ਖੂਹ ਉੱਤੇ ਇੱਕ ਬੜੀ ਚੰਗੀ ਚਾਦਰ ਦਾ ਫਰਸ਼ ਰੱਖ ਕੇ ਉਸ ਦੇ ਉੱਪਰ ਚੌਂ ਕੋਨਿਆਂ ਤੇ ਥੋੜ੍ਹਾ ਥੋੜ੍ਹਾ ਭਾਰ ਰੱਖ ਕੇ ਇੱਕ ਚੌਂਕੀ ਢਾਹ ਦਿੱਤੀ। ਕੁਝ ਵਿਉਂਤ ਬਣਾ ਕੇ ਆਪਣੇ ਇੱਕ ਦੂਤ ਨੂੰ ਭੇਜ ਕੇ ਰਾਮ ਰਾਏ ਜੀ ਨੂੰ ਸੱਦਿਆ। ਰਾਮ ਰਾਏ ਜੀ ਦੀ ਤਿਆਰੀ ਕਰਕੇ ਆਪਣੇ ਸਿੱਖਾਂ ਗੁਰਦਾਸ ਆਦਿ ਨਾਲ ਸਭਾ ਵਿੱਚ ਪਹੁੰਚ ਗਏ। ਪਾਤਸ਼ਾਹ ਦੇ ਇੱਕ ਖਾਸ ਆਦਮੀ ਨੇ ਉਹਨਾਂ ਨੂੰ ਚੌਂਕੀ ਉੱਤੇ ਬੈਠ ਜਾਣ ਵਾਸਤੇ ਕਿਹਾ। ਰਾਮ ਰਾਏ ਜੀ ਵਾਹਿਗੁਰੂ ਆਖ ਕੇ ਚੌਂਕੀ ਉੱਤੇ ਚੌਕੜੀ ਮਾਰ ਕੇ ਇਸ ਤਰ੍ਹਾਂ ਬੈਠ ਗਏ ਜਿਵੇਂ ਧਰਤੀ ਉੱਤੇ ਬੈਠੀਦਾ ਹੈ। ਰਾਮ ਰਾਏ ਜੀ ਨੂੰ ਚਾਰ ਘੜੀ ਤੱਕ ਇਸ ਤਰ੍ਹਾਂ ਨਿਸ਼ਚਿੰਤ ਬੈਠ ਕੇ ਵੇਖ ਕੇ ਔਰੰਗਜ਼ੇਬ ਨੇ ਨਮਸਕਾਰ ਕੀਤੀ ਅਤੇ ਪ੍ਰਸੰਨ ਹੋ ਕੇ ਅੱਗੇ ਤੋਂ ਆਪ ਜੀ ਦੇ ਰੋਜ਼ ਦੇ ਖਰਚ ਵਜੋਂ ਬਹੁਤ ਸਾਰਾ ਧਨ ਆਪ ਜੀ ਦੇ ਡੇਰੇ ਭੇਜਣ ਵਾਸਤੇ ਆਪਣੇ ਖਜ਼ਾਨਚੀ ਨੂੰ ਹੁਕਮ ਦੇ ਦਿੱਤਾ। ਇਸ ਨਾਲ ਰਾਮ ਰਾਏ ਜੀ ਦੇ ਸਾਰੇ ਸ਼ਹਿਰ ਵਿੱਚ ਕੀਰਤੀ ਫੈਲ ਗਈ। ਬਹੁਤ ਲੋਕ ਬਸਤਰ ਅਤੇ ਧਨ ਆਦਿਕ ਦੀ ਭੇਟਾ ਲੈ ਕੇ ਦਰਸ਼ਨ ਕਰਨ ਵਾਸਤੇ ਆਉਣ ਲੱਗੇ। ਆਪ ਜੀ ਦੇ ਡੇਰੇ ਸਦਾ ਹੀ ਭੀੜ ਲੱਗੀ ਰਹਿੰਦੀ। ਇਸ ਉਪਰੰਤ ਜਦ ਵੀ ਆਪ ਜੀ ਨੂੰ ਪਾਤਸ਼ਾਹ ਬੁਲਾਉਂਦਾ ਤਾਂ ਆਪ ਜੀ ਪਾਲਕੀ ਵਿੱਚ ਬੈਠ ਕੇ ਪਾਤਸ਼ਾਹ ਨੂੰ ਮਿਲਣ ਜਾਂਦੇ। ਛੇਵੀਂ ਕਰਾਮਾਤ, ਮੱਕੇ ਤੋਂ ਫਲ ਮੰਗਵਾਏ। ਇੱਕ ਦਿਨ ਰਾਮ ਰਾਏ ਜੀ ਜਦ ਪਾਲਕੀ ਵਿੱਚ ਬੈਠ ਕੇ ਪਾਤਸ਼ਾਹ ਦੇ ਦਰਬਾਰ ਵਿੱਚ ਆਏ ਤਾਂ ਪਾਤਸ਼ਾਹ ਨੇ ਉੱਠ ਕੇ ਆਪ ਜੀ ਦਾ ਸਨਮਾਨ ਕੀਤਾ ਅਤੇ ਆਪਣੇ ਬਰਾਬਰ ਬੈਠਣ ਵਾਸਤੇ ਆਸਣ ਦਿੱਤਾ। ਇਤਨੇ ਨੂੰ ਇੱਕ ਕਾਜੀ ਮੱਕੇ ਤੋਂ ਹਜ ਕਰਕੇ ਆਇਆ। ਉਸਨੇ ਮੱਕੇ ਦੇ ਫਲ, ਖਜੂਰਾਂ ਅਥਵਾ ਬੇਰ ਪਾਤਸ਼ਾਹ ਜੀ ਨੂੰ ਦਿੱਤੇ। ਔਰੰਗਜ਼ੇਬ ਨੇ ਇਹਨਾਂ ਫਲਾਂ ਦੀ ਸ਼ਲਾਘਾ ਕਰਕੇ ਸ਼੍ਰੀ ਰਾਮ ਰਾਏ ਜੀ ਨੂੰ ਕਿਹਾ, ਤੁਸੀਂ ਵੀ ਮੱਕੇ ਪਹੁੰਚ ਕੇ ਇਹ ਫਲ ਖਾ ਸਕਦੇ ਹੋ ਕਿ ਨਹੀਂ? ਰਾਮ ਰਾਏ ਜੀ ਨੇ ਕਿਹਾ, ਅਸੀਂ ਗੁਰੂ ਨਾਨਕ ਜੀ ਦੇ ਦਾਸ ਹਾਂ, ਜਿਨ੍ਹਾਂ ਨੇ ਮੱਕੇ ਜਾ ਕੇ ਜਿਹੜੀ ਕਰਾਮਾਤ ਵਿਖਾਈ ਸੀ, ਉਹਨਾਂ ਸਾਰਾ ਜੱਗ ਮੰਨਦਾ ਹੈ। ਹੁਣ ਤੁਸੀਂ ਜੇ ਚਾਹੋ ਤਾਂ ਤੁਹਾਨੂੰ ਹੁਣੇ ਹੀ ਮੱਕੇ ਤੋਂ ਫਲ ਮੰਗਵਾ ਦਈਏ। ਔਰੰਗਜ਼ੇਬ ਨੂੰ ਇਹ ਗੱਲ ਕਹਿੰਦਿਆਂ ਹੀ ਰਾਮ ਰਾਏ ਜੀ ਨੇ ਆਪਣੇ ਕੱਪੜੇ ਤੋਂ ਹੱਥ ਬਾਹਰ ਕੱਢ ਕੇ ਮੱਕੇ ਦੇ ਫਲ ਦੇ ਦਿੱਤੇ। ਔਰੰਗਜ਼ੇਬ ਦੇਖ ਕੇ ਬੜਾ ਹੈਰਾਨ ਹੋਇਆ ਕਿ ਹਾਜੀ ਵਾਲੇ ਫਲ ਬਹੁਤ ਦਿਨਾਂ ਦੇ ਸੁੱਕੇ ਹੋਏ ਸਨ, ਪਰ ਇਹ ਬਿਲਕੁਲ ਤਾਜ਼ੇ ਟੁੱਟੇ ਹੋਏ ਹਨ। ਜਿਸਨੇ ਇਹਨਾਂ ਫਲਾਂ ਨੂੰ ਵੇਖਿਆ, ਉਸਨੇ ਰਾਮ ਰਾਏ ਜੀ ਉੱਤੇ ਬਹੁਤ ਸ਼ਰਧਾ ਧਾਰਨ ਕਰ ਲਈ। ਸੱਤਵੀਂ ਅਤੇ ਅੱਠਵੀਂ ਕਰਾਮਾਤ, ਪਿਆਰੀ ਬੇਗਮ ਦਾ ਨਾਮ ਦੱਸਣਾ ਅਤੇ ਸੰਗਲਾ ਦੀਪ ਤੋਂ ਪਦਮਨੀ ਇਸਤਰੀ ਮੰਗਵਾਉਣੀ।
ਇਹਨਾਂ ਅਜ਼ਮਤਾਂ ਨੂੰ ਵੇਖ ਕੇ ਔਰੰਗਜ਼ੇਬ ਰਾਮ ਰਾਏ ਜੀ ਉੱਤੇ ਬਹੁਤ ਪ੍ਰਸੰਨ ਸੀ, ਜਿਸ ਕਰਕੇ ਜਿਹੜੀ ਵੀ ਉਸ ਨੂੰ ਕੋਈ ਚੰਗੀ ਚੀਜ਼, ਮੇਵਾ, ਬਸਤਰ, ਫਲ ਆਦਿ ਆਉਂਦੇ ਸੀ, ਉਹ ਨਿੱਤ ਹੀ ਸਨਮਾਨ ਨਾਲ ਬਹੁਤ ਸਾਰੇ ਧਨ ਨਾਲ ਰਾਮ ਰਾਏ ਜੀ ਨੂੰ ਭੇਜ ਦਿੰਦਾ ਰਿਹਾ। ਬਾਦਸ਼ਾਹ ਦਾ ਰਾਮ ਰਾਏ ਜੀ ਨਾਲ ਬਹੁਤ ਪ੍ਰੇਮ ਹੋ ਗਿਆ। ਇੱਕ ਦਿਨ ਸ੍ਰੀ ਗੁਰੂ ਰਾਮ ਰਾਏ ਜੀ ਜਦ ਪਾਲਕੀ ਵਿੱਚ ਚੜ੍ਹ ਕੇ ਆਏ ਤਾਂ ਪਾਤਸ਼ਾਹ ਨੇ ਬੜੇ ਪ੍ਰੇਮ ਨਾਲ ਉਹਨਾਂ ਨੂੰ ਆਪਣੇ ਪਾਸ ਬਿਠਾ ਕੇ ਕਿਹਾ, ਮੈਨੂੰ ਦੱਸੋ ਕਿ ਮੇਰਾ ਇਸ ਸਮੇਂ ਕਿਹੜੀ ਬੇਗਮ ਨਾਲ ਪਿਆਰ ਹੈ? ਉਸ ਦੀ ਉਮਰ, ਰੰਗ ਅਤੇ ਨਾਮ ਮੈਨੂੰ ਦੱਸੋ। ਪਹਿਲਾਂ ਜਿਹੜੀਆਂ ਕਰਾਮਾਤਾਂ ਤੁਸੀਂ ਵਿਖਾਈਆਂ ਹਨ, ਉਹਨਾਂ ਨਾਲ ਅਜੇ ਮੇਰੀ ਤਸੱਲੀ ਨਹੀਂ ਹੋਈ। ਜਦ ਮੇਰੇ ਮਨ ਦੀ ਇਹ ਗੱਲ ਦੱਸੋਗੇ ਤਾਂ ਮੈਂ ਮੰਨਾਂਗਾ ਕਿ ਤੁਸੀਂ ਅੰਤਰਜਾਮੀ ਹੋ। ਔਰੰਗਜ਼ੇਬ ਦੀ ਇਹ ਗੱਲ ਸੁਣ ਕੇ ਸ਼੍ਰੀ ਰਾਮ ਰਾਏ ਜੀ ਨੇ ਉਸ ਸਮੇਂ ਹੀ ਉਸ ਬੇਗਮ ਦਾ ਨਾਮ, ਰੰਗ ਰੂਪ ਸਭ ਕੁਝ ਦੱਸ ਦਿੱਤਾ। ਇਹ ਸੁਣ ਕੇ ਪਾਤਸ਼ਾਹ ਬੜਾ ਪ੍ਰਸੰਨ ਹੋਇਆ। ਫਿਰ ਪਾਤਸ਼ਾਹ ਦੇ ਮਨ ਵਿੱਚ ਵਿਚਾਰਿਆ ਕਿ ਮੇਰੀ ਬੜੇ ਚਿਰ ਦੀ ਇੱਛਾ ਹੈ ਕਿ ਸੰਗਲਾਦੀਪ ਦੀ ਪਤਨੀ ਇਸਤਰੀ ਨਾਲ ਮੈਂ ਮੇਲ ਗੇਲ ਕਰਾਂ। ਜੇ ਮੈਨੂੰ ਇਹ ਪਦਮਨੀ ਮੰਗਵਾ ਦੇਣ ਤਾਂ ਮੈਂ ਇਹਨਾਂ ਨੂੰ ਸ਼ਕਤੀਵਾਨ ਸਮਝਾਂਗਾ। ਇਹ ਵਿਚਾਰ ਕਰਕੇ ਪਾਤਸ਼ਾਹ ਨੇ ਰਾਮ ਰਾਏ ਜੀ ਨੂੰ ਕਿਹਾ, ਤੁਹਾਡੀ ਸ਼ਕਤੀ ਸਾਰੇ ਥਾਵਾਂ ਵਿੱਚ ਚੱਲਦੀ ਹੈ। ਸੰਗਲਾਦੀਪ ਇੱਕ ਇਸਤਰੀ ਪਦਮਨੀ ਪ੍ਰਸਿੱਧ ਹੈ। ਉਸ ਨਾਲ ਮੇਲ ਗੇਲ ਕਰਨ ਦੀ ਮੇਰੇ ਦਿਲ ਦੀ ਬੜੇ ਚਿਰ ਤੋਂ ਇੱਛਾ ਹੈ। ਉਹ ਮੈਨੂੰ ਇੱਕ ਵਾਰ ਜ਼ਰੂਰ ਮੰਗਵਾ ਦਿਓ। ਰਾਮ ਰਾਏ ਜੀ ਨੇ ਕਿਹਾ, ਅਸੀਂ ਤੁਹਾਨੂੰ ਇਸਤਰੀ ਮੰਗਵਾ ਦਿੰਦੇ ਹਾਂ, ਪਰ ਉਹ ਇੱਕ ਰਾਤ ਹੀ ਤੁਹਾਡੇ ਪਾਸ ਰਹੇਗੀ। ਇਹ ਗੱਲ ਕਰਕੇ ਰਾਮ ਰਾਏ ਜੀ ਨੇ ਸੰਗਲਾਦੀਪ ਤੋਂ ਪਦਮਿਨੀ ਮੰਗਵਾ ਦਿੱਤੀ, ਜਿਸ ਦੀ ਸੁੰਦਰਤਾ ਨੂੰ ਵੇਖ ਕੇ ਪਾਤਸ਼ਾਹ ਬਹੁਤ ਖੁਸ਼ ਅਤੇ ਹੈਰਾਨ ਹੋਇਆ ਕਿ ਰਾਮ ਰਾਏ ਜੀ ਵਰਗਾ ਆਦਮੀ ਹੋਰ ਕੋਈ ਸੰਸਾਰ ਤੇ ਨਹੀਂ ਹੈ ਜਿਸ ਦੀ ਪੂਜਾ ਅਥਵਾ ਮੰਨਤਾ ਕੀਤੀ ਜਾਵੇ। ਹੁਣ ਇਹਨਾਂ ਨੂੰ ਪੂਰੀ ਤਰ੍ਹਾਂ ਪਰਖ ਲਿਆ ਹੈ। ਇਹ ਔਖੇ ਤੋਂ ਔਖਾ ਕੰਮ ਵੀ ਤੁਰੰਤ ਹੀ ਕਰ ਦਿੰਦੇ ਹਨ।